ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ Harman Radio Australia ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਸੁਤੰਤਰਤਾ ਦਿਵਸ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਕਰਤਾਰਪੁਰ ਲਾਂਘਾ ਖੋਲ੍ਹਣ ਦੀ ਅਪੀਲ ਕੀਤੀ, ਕਿਹਾ ਵੰਡ ਨੇ ਪੰਜ ਦਰਿਆ ਵੰਡੇ। ਮੋਦੀ ਦੇ ਭਾਸ਼ਣ 'ਚ ਪੁਰਾਣੇ ਜੁਮਲੇ ਤੇ ਯਾਦ ਕੀਤੇ ਅੰਕੜੇ ਰਾਹੁਲ। ਅਮਰੀਕੀ ਡਿਪਲੋਮੈਟ ਨੇ ਆਸਟ੍ਰੇਲੀਆ ਦੇ ਫਲਸਤੀਨੀ ਰਾਜ ਦੇ ਫੈਸਲੇ ਤੇ ਜਵਾਬ ਦਿੱਤਾ। ਨਿਊਜ਼ੀਲੈਂਡ ਮਾਂ-ਪੁੱਤ ਆਈਸੀਈ ਹਿਰਾਸਤ 'ਚ। ਹਿਮਾਚਲ ਸੜਕ ਹਾਦਸੇ ਦੌਰਾਨ ਮੋਗਾ ਦੇ ਪਿੰਡ ਭਾਗੀਕੇ ਦੇ ਚਾਰ ਸ਼ਰਧਾਲੂਆਂ ਦੀ ਮੌਤ, ਉਨੱਤੀ ਜ਼ਖਮੀ। ਕੀਮਤਾਂ ਹੇਠਾਂ ਨਹੀਂ ਜਾਣਗੀਆਂ': ਕਰਿਆਨੇ ਦੀਆਂ ਕੀਮਤਾਂ 'ਚ ਪੰਜ ਸਾਲਾਂ ਦਾ ਸਭ ਤੋਂ ਵੱਡਾ ਵਾਧਾ। ਹੁਣ ਖਬਰਾਂ ਵਿਸਥਾਰ ਨਾਲ। ਸੁਤੰਤਰਤਾ ਦਿਵਸ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਕਰਤਾਰਪੁਰ ਲਾਂਘਾ ਖੋਲ੍ਹਣ ਦੀ ਅਪੀਲ ਕੀਤੀ, ਕਿਹਾ ਵੰਡ ਨੇ ਪੰਜ ਦਰਿਆ ਵੰਡੇ। ਜਥੇਦਾਰ ਨੇ ਕਿਹਾ, ਚੌਦਾਂ ਅਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਪੰਜਾਬ ਵਿੱਚ ਵੱਡਾ ਕਤਲੇਆਮ ਹੋਇਆ। ਇਸ ਦੌਰਾਨ ਲਗਭਗ ਦਸ ਲੱਖ ਹਿੰਦੂ, ਮੁਸਲਮਾਨ ਅਤੇ ਸਿੱਖ ਮਾਰੇ ਗਏ। ਵੰਡ ਤੋਂ ਬਾਅਦ ਵੀ ਕਈ ਦਿਨ ਹਿੰਸਾ ਜਾਰੀ ਰਹੀ। ਵੰਡਪਾਊ ਰਾਜਨੀਤੀ ਨੇ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਵਿੱਚ ਵੰਡ ਦਿੱਤਾ। ਸ੍ਰੀ ਅਕਾਲ ਤਖ਼ਤ ਸਾਹਿਬ ਲੰਬੇ ਸਮੇਂ ਤੋਂ ਵੰਡ ਵਿੱਚ ਮਾਰੇ ਗਏ ਨਿਰਦੋਸ਼ ਲੋਕਾਂ ਲਈ ਅਰਦਾਸ ਕਰ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੌਦਾਂ ਅਗਸਤ ਨੂੰ ਸ੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕੀਤਾ ਜਾਵੇਗਾ, ਜੋ ਸੋਲਾਂ ਅਗਸਤ ਨੂੰ ਸੰਪੂਰਨ ਹੋਵੇਗਾ। ਜਥੇਦਾਰ ਨੇ ਲੋਕਾਂ ਨੂੰ ਪਾਠ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਪ੍ਰਾਰਥਨਾ ਕੀਤੀ ਜਾਵੇਗੀ ਕਿ ਉੱਨੀ ਸੌ ਸੰਤਾਲੀ ਵਰਗਾ ਦੁਖਾਂਤ ਦੁਬਾਰਾ ਨਾ ਵਾਪਰੇ। ਮੋਦੀ ਦੇ ਭਾਸ਼ਣ 'ਚ ਪੁਰਾਣੇ ਜੁਮਲੇ ਤੇ ਯਾਦ ਕੀਤੇ ਅੰਕੜੇ ਰਾਹੁਲ। ਕਾਂਗਰਸ ਆਗੂ ਰਾਹੁਲ ਗਾਂਧੀ ਨੇ ਕਿਹਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਜ਼ਾਦੀ ਦਿਹਾੜੇ ਤੇ ਦਿੱਤੇ ਭਾਸ਼ਣ ਵਿੱਚ ਕੁਝ ਵੀ ਨਵਾਂ ਨਹੀਂ ਸੀ ਤੇ ਉਹਨਾਂ ਉਹੀ ਗੱਲਾਂ ਕੀਤੀਆਂ ਜਿਸ ਦਾ ਉਹ ਅਕਸਰ ਅਭਿਆਸ ਕਰਦੇ ਹਨ। ਗਾਂਧੀ ਨੇ ਕਿਹਾ, ਮੋਦੀ ਕੋਲ ਹੁਣ ਕੋਈ ਨਵਾਂ ਵਿਚਾਰ ਨਹੀਂ ਹੈ। ਉਹਨਾਂ ਨੇ ਐਕਸ ਤੇ ਪੋਸਟ ਵਿੱਚ ਲਿਖਿਆ, ਇੱਕ ਲੱਖ ਕਰੋੜ ਰੁਪਏ ਦਾ ਜੁਮਲਾ ਸੀਜ਼ਨ ਦੋ, ਗਿਆਰਾਂ ਸਾਲਾਂ ਬਾਅਦ ਵੀ ਮੋਦੀ ਜੀ ਦੇ ਉਹੀ ਪੁਰਾਣੇ ਜੁਮਲੇ, ਉਹੀ ਰਟੇ ਹੋਏ ਅੰਕੜੇ ਹਨ। ਪਿਛਲੇ ਸਾਲ ਇੱਕ ਲੱਖ ਕਰੋੜ ਰੁਪਏ ਤੋਂ ਇੱਕ ਕਰੋੜ ਇੰਟਰਨਸ਼ਿਪ ਦਾ ਵਾਅਦਾ ਕੀਤਾ ਗਿਆ। ਇਸ ਸਾਲ ਫਿਰ ਇੱਕ ਲੱਖ ਕਰੋੜ ਰੁਪਏ ਦੀ ਨੌਕਰੀ ਯੋਜਨਾ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ, ਸੱਚ ਕੀ ਹੈ? ਸੰਸਦ ਵਿੱਚ ਮੇਰੇ ਸਵਾਲ ਤੇ ਸਰਕਾਰ ਨੇ ਮੰਨਿਆ ਦਸ ਹਜ਼ਾਰ ਤੋਂ ਵੀ ਘੱਟ ਇੰਟਰਨਸ਼ਿਪਾਂ ਦਿੱਤੀਆਂ ਗਈਆਂ ਹਨ। ਵਜ਼ੀਫਾ ਇੰਨਾ ਘੱਟ ਹੈ ਕਿ ਨੱਬੇ ਪ੍ਰਤੀਸ਼ਤ ਨੌਜਵਾਨਾਂ ਨੇ ਇਨਕਾਰ ਕਰ ਦਿੱਤਾ। ਗਾਂਧੀ ਨੇ ਕਿਹਾ, ਮੋਦੀ ਜੀ ਕੋਲ ਹੁਣ ਕੋਈ ਨਵਾਂ ਵਿਚਾਰ ਨਹੀਂ ਬਚਿਆ ਹੈ। ਨੌਜਵਾਨਾਂ ਨੂੰ ਇਸ ਸਰਕਾਰ ਤੋਂ ਰੁਜ਼ਗਾਰ ਨਹੀਂ ਮਿਲੇਗਾ, ਉਹਨਾਂ ਨੂੰ ਸਿਰਫ ਜੁਮਲੇ ਹੀ ਮਿਲਣਗੇ।
ਅਮਰੀਕੀ ਡਿਪਲੋਮੈਟ ਨੇ ਆਸਟ੍ਰੇਲੀਆ ਦੇ ਫਲਸਤੀਨੀ ਰਾਜ ਦੇ ਫੈਸਲੇ ਤੇ ਜਵਾਬ ਦਿੱਤਾ। ਇਜ਼ਰਾਈਲ ਵਿੱਚ ਅਮਰੀਕਾ ਦੇ ਰਾਜਦੂਤ ਨੇ ਆਸਟ੍ਰੇਲੀਆ ਦੇ ਫਲਸਤੀਨੀ ਦੇਸ਼ ਨੂੰ ਮਾਨਤਾ ਦੇਣ ਦੇ ਫੈਸਲੇ ਤੇ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਅਮਰੀਕਾ ਇਸ ਫੈਸਲੇ ਤੋਂ ਨਿਰਾਸ਼ ਹੈ। ਆਸਟ੍ਰੇਲੀਆ ਦਾ ਇਹ ਫੈਸਲਾ ਉਸ ਵੇਲੇ ਆਇਆ ਜਦੋਂ ਹੋਰ ਪੱਛਮੀ ਦੇਸ਼ਾਂ ਬ੍ਰਿਟੇਨ, ਫਰਾਂਸ ਅਤੇ ਕੈਨੇਡਾ ਨੇ ਕੁਝ ਸ਼ਰਤਾਂ ਦੇ ਨਾਲ ਰਾਜ ਦਾ ਦਰਜਾ ਦੇਣ ਦੀ ਯੋਜਨਾ ਦੱਸੀ ਸੀ। ਫੈਡਰਲ ਮੰਤਰੀ ਮਾਰਕ ਬਟਲਰ ਨੇ ਰਾਜਦੂਤ ਦੀਆਂ ਟਿੱਪਣੀਆਂ ਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਗੱਠਜੋੜ ਨੇ ਸਰਕਾਰ ਜਿੱਤਣ ਤੇ ਫਲਸਤੀਨੀ ਰਾਜ ਦੀ ਮਾਨਤਾ ਰੱਦ ਕਰਨ ਦਾ ਵਾਅਦਾ ਕੀਤਾ ਸੀ ਅਤੇ ਸਾਨੂੰ ਯਕੀਨ ਹੈ ਕਿ ਇਹ ਸਹੀ ਫੈਸਲਾ ਹੈ। ਅਮਰੀਕਾ ਨੂੰ ਆਸਟ੍ਰੇਲੀਆ ਦੇ ਫੈਸਲੇ ਬਾਰੇ ਕੋਈ ਜਾਣਕਾਰੀ ਨਹੀਂ ਸੀ, ਜਦੋਂ ਕਿ ਵਿਦੇਸ਼ ਮੰਤਰੀ ਪੇਨੀ ਵੋਂਗ ਨੇ ਇਸ ਨੂੰ ਜਨਤਕ ਕਰਨ ਤੋਂ ਪਹਿਲਾਂ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੂੰ ਸੂਚਿਤ ਕੀਤਾ ਸੀ। ਰਾਜਨੀਤੀ ਦੇ ਦੋਵੇਂ ਪਾਸਿਆਂ ਦੇ ਅਮਰੀਕੀ ਰਾਜ ਦੇ ਦਰਜੇ ਦੇ ਫੈਸਲੇ ਤੋਂ ਹੈਰਾਨ ਹਨ, ਲਿਬਰਲ ਸੈਨੇਟਰ ਜੇਨ ਹਿਊਮ ਨੇ ਕਿਹਾ। ਐਲਬਨੀਜ਼ੀ ਨੇ ਕਿਹਾ ਹੈ ਕਿ ਆਸਟ੍ਰੇਲੀਆ ਦੀ ਮਾਨਤਾ ਇਸ ਗੱਲ ਨਾਲ ਜੁੜੀ ਹੋਈ ਹੈ ਕਿ ਹਮਾਸ ਭਵਿੱਖ ਦੇ ਫਲਸਤੀਨੀ ਰਾਜ ਵਿੱਚ ਕੋਈ ਭੂਮਿਕਾ ਨਹੀਂ ਨਿਭਾਉਂਦਾ। ਯੂ ਐਨ ਦੇ ਇੱਕ ਸੌ ਤਰਾਨਵੇਂ ਮੈਂਬਰ ਦੇਸ਼ਾਂ ਵਿੱਚੋਂ ਲਗਭਗ ਇੱਕ ਸੌ ਪੰਜਾਹ ਪਹਿਲਾਂ ਹੀ ਫਲਸਤੀਨੀ ਰਾਜ ਨੂੰ ਮਾਨਤਾ ਦੇ ਚੁੱਕੇ ਹਨ, ਜਿਸ ਵਿੱਚ ਯੂਰਪੀਅਨ ਯੂਨੀਅਨ ਦੇ ਦੇਸ਼ ਸਪੇਨ ਅਤੇ ਆਇਰਲੈਂਡ ਸ਼ਾਮਲ ਹਨ।
ਨਿਊਜ਼ੀਲੈਂਡ ਮਾਂ-ਪੁੱਤ ਆਈਸੀਈ ਹਿਰਾਸਤ 'ਚ। ਇੱਕ ਵਕੀਲ ਨੇ ਸੀ ਐਨ ਐਨ ਨੂੰ ਦੱਸਿਆ ਕਿ ਕੈਨੇਡਾ ਦੀ ਇੱਕ ਛੋਟੀ ਜਿਹੀ ਯਾਤਰਾ ਅਤੇ ਕਾਗਜ਼ੀ ਕਾਰਵਾਈ ਦੀ ਇੱਕ ਗਲਤੀ ਕਰਕੇ ਵਾਸ਼ਿੰਗਟਨ ਰਾਜ ਦੀ ਇੱਕ ਮਾਂ ਅਤੇ ਉਸ ਦੇ ਛੇ ਸਾਲਾ ਬੇਟੇ ਨੂੰ ਅਮਰੀਕੀ ਇਮੀਗ੍ਰੇਸ਼ਨ ਹਿਰਾਸਤ ਵਿੱਚ ਰੱਖਿਆ ਗਿਆ ਸੀ। ਸ਼ਾਹ ਨੂੰ ਇਹ ਨਹੀਂ ਪਤਾ ਸੀ ਕਿ ਅਮਰੀਕਾ ਛੱਡਣ ਅਤੇ ਦੁਬਾਰਾ ਆਉਣ ਦਾ ਪਰਮਿਟ ਖਤਮ ਹੋ ਗਿਆ ਸੀ। ਸੀ ਬੀ ਪੀ ਨੇ ਸ਼ਾਹ ਅਤੇ ਉਸ ਦੇ ਬੇਟੇ ਨੂੰ ਹਿਰਾਸਤ ਵਿੱਚ ਲੈ ਲਿਆ ਕਿਉਂਕਿ ਉਹਨਾਂ ਦੇ ਇਮੀਗ੍ਰੇਸ਼ਨ ਦਸਤਾਵੇਜ਼ ਜਾਇਜ਼ ਸਨ। ਵਕੀਲ ਨੇ ਦੱਸਿਆ ਕਿ ਵਿਆਹ ਖਤਮ ਹੋਣ ਤੋਂ ਬਾਅਦ ਉਸਨੇ ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਆਈ ਤਿੰਨ ਸੌ ਸੱਠ ਪਟੀਸ਼ਨ ਦਾਇਰ ਕੀਤੀ। ਸ਼ਾਹ ਨੇ ਥੋਰਵਰਡ ਨੂੰ ਦੱਸਿਆ ਕਿ ਗ੍ਰਹਿ ਸੁਰੱਖਿਆ ਵਿਭਾਗ ਨੇ ਕਿਹਾ ਹੈ ਕਿ ਉਸ ਨੂੰ ਸ਼ੁੱਕਰਵਾਰ ਨੂੰ ਰਿਹਾਅ ਕੀਤਾ ਜਾ ਸਕਦਾ ਹੈ, ਪਰ ਥੋਰਵਰਡ ਨੇ ਕਿਹਾ ਕਿ ਉਸ ਨੂੰ ਅਧਿਕਾਰੀਆਂ ਤੋਂ ਕੋਈ ਜਾਣਕਾਰੀ ਨਹੀਂ ਮਿਲੀ। ਥੋਰਵਰਡ ਨੇ ਇਹ ਵੀ ਕਿਹਾ ਕਿ ਸ਼ਾਹ ਅਤੇ ਉਸ ਦੇ ਬੇਟੇ ਨੂੰ ਹਿਰਾਸਤ ਵਿੱਚ ਲੈਣਾ ਜ਼ਰੂਰੀ, ਗਲਤ ਅਤੇ ਅਣਮਨੁੱਖੀ ਸੀ। ਸ਼ਾਹ ਦੀ ਇੱਕ ਦੋਸਤ ਵਿਕਟੋਰੀਆ ਬੇਸਨਕੋਨ ਨੇ ਸੀ ਐਨ ਐਨ ਸ਼ਾਹ ਨੂੰ ਦੱਸਿਆ ਕਿ ਉਹਨਾਂ ਨੇ ਤਿੰਨ ਹਫ਼ਤੇ ਇੱਕ ਤੰਗ ਨਜ਼ਰਬੰਦੀ ਕੇਂਦਰ ਵਿੱਚ ਬਿਤਾਏ। ਹਿਮਾਚਲ 'ਚ ਸੜਕ ਹਾਦਸੇ ਦੌਰਾਨ ਮੋਗਾ ਦੇ ਪਿੰਡ ਭਾਗੀਕੇ ਦੇ ਚਾਰ ਸ਼ਰਧਾਲੂਆਂ ਦੀ ਮੌਤ, ਉਨੱਤੀ ਜ਼ਖਮੀ। ਹਿਮਾਚਲ ਪ੍ਰਦੇਸ਼ ਵਿੱਚ ਚਾਮੁੰਡਾ ਧਰਮਸ਼ਾਲਾ ਮਾਰਗ ਤੇ ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਵਿੱਚ ਮੋਗਾ ਜ਼ਿਲ੍ਹੇ ਦੇ ਪਿੰਡ ਭਾਗੀਕੇ ਦੇ ਚਾਰ ਸ਼ਰਧਾਲੂਆਂ ਦੀ ਮੌਤ ਹੋ ਗਈ ਅਤੇ ਉਨੱਤੀ ਜਣੇ ਜ਼ਖਮੀ ਹੋ ਗਏ। ਇਹ ਸਾਰੇ ਸ਼ਰਧਾਲੂ ਚਾਮੁੰਡਾ ਦੇਵੀ ਮੰਦਰ ਦੇ ਦਰਸ਼ਨਾਂ ਲਈ ਗਏ ਸਨ ਅਤੇ ਮ੍ਰਿਤਕਾਂ ਵਿੱਚ ਇੱਕ ਦੰਪਤੀ ਵੀ ਸ਼ਾਮਲ ਹੈ। ਇਹ ਹਾਦਸਾ ਪਿਕਅਪ ਗੱਡੀ ਦੇ ਸੜਕ ਤੋਂ ਉਤਰਨ ਕਾਰਨ ਹੋਇਆ।
ਜਾਣਕਾਰੀ ਅਨੁਸਾਰ ਇਹ ਸ਼ਰਧਾਲੂ ਮਹਿੰਦਰਾ ਪਿਕਅਪ ਗੱਡੀ ਵਿੱਚ ਸਵਾਰ ਹੋ ਕੇ ਗਏ ਸਨ ਅਤੇ ਦਰਸ਼ਨਾਂ ਤੋਂ ਬਾਅਦ ਵਾਪਸ ਆ ਰਹੇ ਸਨ। ਹਾਦਸੇ ਵਿੱਚ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਤਿੰਨ ਹੋਰ ਸ਼ਰਧਾਲੂਆਂ ਦੀ ਹਸਪਤਾਲ ਟਾਂਡਾ ਵਿੱਚ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕਾਂ ਵਿੱਚ ਸੁਖਜਿੰਦਰ ਸਿੰਘ, ਉਸ ਦੀ ਪਤਨੀ ਕਿਰਨ, ਪਰਮਜੀਤ ਕੌਰ ਤੇ ਜਗਸੀਰ ਸਿੰਘ ਸੀਰਾ ਸ਼ਾਮਲ ਹਨ। ਪਿਕਅਪ ਦਾ ਡਰਾਈਵਰ ਨਿਰਭੈ ਸਿੰਘ ਅਤੇ ਕੰਡਕਟਰ ਅੰਗਰੇਜ਼ ਸਿੰਘ ਵੀ ਜ਼ਖਮੀਆਂ ਵਿੱਚ ਸ਼ਾਮਲ ਹਨ।
ਕੀਮਤਾਂ ਹੇਠਾਂ ਨਹੀਂ ਜਾਣਗੀਆਂ। ਕਰਿਆਨੇ ਦੀਆਂ ਕੀਮਤਾਂ 'ਚ ਪੰਜ ਸਾਲਾਂ ਦਾ ਸਭ ਤੋਂ ਵੱਡਾ ਵਾਧਾ। ਕਰਿਆਨੇ ਦੇ ਖਰਚੇ 'ਚ ਪਿਛਲੇ ਪੰਜ ਸਾਲਾਂ 'ਚ ਸਭ ਤੋਂ ਵੱਡਾ ਸਾਲਾਨਾ ਵਾਧਾ ਹੋਇਆ ਹੈ। ਕੈਨਸਟਾਰ ਬਲੂ ਦੇ ਸੁਪਰਮਾਰਕੀਟ ਸਰਵੇਖਣ ਅਨੁਸਾਰ ਚਾਰ ਮੈਂਬਰਾਂ ਦੇ ਪਰਿਵਾਰ ਦਾ ਹਫ਼ਤਾਵਾਰੀ ਬਿੱਲ ਗਿਆਰਾਂ ਪ੍ਰਤੀਸ਼ਤ ਵਧ ਕੇ ਦੋ ਸੌ ਸੋਲਾਂ ਡਾਲਰ ਤੋਂ ਦੋ ਸੌ ਚਾਲੀ ਡਾਲਰ ਹੋ ਗਿਆ ਹੈ। ਇਸ ਨਾਲ ਸਾਲਾਨਾ ਖਰਚ ਬਾਰਾਂ ਹਜ਼ਾਰ ਚਾਰ ਸੌ ਅੱਸੀ ਡਾਲਰ ਹੋ ਗਿਆ ਹੈ, ਜੋ ਦੋ ਹਜ਼ਾਰ ਇੱਕੀ ਦੇ ਬਿੱਲ ਨਾਲੋਂ ਤਕਰੀਬਨ ਤਿੰਨ ਹਜ਼ਾਰ ਡਾਲਰ ਜ਼ਿਆਦਾ ਹੈ। ਅਠਾਈ ਸੌ ਸਿਫਰ ਆਸਟ੍ਰੇਲੀਆਈ ਲੋਕਾਂ ਦੇ ਸਰਵੇਖਣ 'ਚ ਫਲ, ਸਬਜ਼ੀਆਂ, ਡੇਅਰੀ, ਬੇਕਰੀ, ਡੇਲੀ ਆਈਟਮਾਂ, ਪੈਂਟਰੀਣ ਵਾਲੇ ਪਦਾਰਥ, ਫਰੋਜ਼ਨ ਫੂਡ ਅਤੇ ਘਰੇਲੂ ਚੀਜ਼ਾਂ ਸ਼ਾਮਲ ਸਨ। ਕੈਨਸਟਾਰ ਬਲੂ ਅਨੁਸਾਰ ਚਾਰ ਮੈਂਬਰਾਂ ਦੇ ਪਰਿਵਾਰ ਦਾ ਹਫ਼ਤਾਵਾਰੀ ਖਰਚਾ ਪਿਛਲੇ ਸਾਲ ਨਾਲੋਂ ਪੱਚੀ ਡਾਲਰ ਵਧਿਆ ਹੈ। ਰੈਡਫੋਰਡ ਨੇ ਕਿਹਾ ਕਿ ਪਿਛਲੇ ਕੁਝ ਸਾਲਾਂ 'ਚ ਲਾਗਤਾਂ ਵਧਣ ਕਾਰਨ ਇਹ ਹੋਇਆ ਹੈ। ਆਸਟ੍ਰੇਲੀਆਈ ਸੁਪਰਮਾਰਕੀਟਾਂ ਤੇ ਕੀਮਤਾਂ ਵਧਾਉਣ ਦੇ ਦੋਸ਼ ਲੱਗੇ ਹਨ, ਜਿੱਥੇ ਮੰਗ ਵਧਣ ਤੇ ਕੀਮਤਾਂ ਵਧਾ ਦਿੱਤੀਆਂ ਜਾਂਦੀਆਂ ਹਨ। ਖਪਤਕਾਰ ਸਮੂਹ ਚੋਇਸ ਦੀ ਰਿਪੋਰਟ ਅਨੁਸਾਰ ਖਰੀਦਦਾਰੀ ਦਾ ਸਥਾਨ ਵੀ ਕੀਮਤਾਂ ਤੇ ਅਸਰ ਪਾਉਂਦਾ ਹੈ। ਕੈਨਸਟਾਰ ਬਲੂ ਦੀ ਰਿਪੋਰਟ ਅਨੁਸਾਰ ਉੱਤਰੀ ਖੇਤਰ ਦੇ ਘਰਾਂ 'ਚ ਸਭ ਤੋਂ ਘੱਟ ਹਫ਼ਤਾਵਾਰੀ ਖਰਚਾ ਹੁੰਦਾ ਹੈ, ਜਦਕਿ ਤਸਮਾਨੀਆ ਦੇ ਲੋਕ ਜ਼ਿਆਦਾ ਖਰਚ ਕਰਦੇ ਹਨ। ਕੈਨਸਟਾਰ ਬਲੂ ਦੇ ਸਰਵੇਖਣ 'ਚ ਅੱਸੀ ਪ੍ਰਤੀਸ਼ਤ ਲੋਕਾਂ ਨੇ ਖਰਚੇ ਘਟਾਉਣ ਲਈ ਆਪਣੀਆਂ ਆਦਤਾਂ ਬਦਲੀਆਂ ਹਨ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.